ਨਫ਼ਰਤ ਦੇ ਨਾਂ ਤੇ ਜਾਂ ਸਮਾਜ ਨੂੰ ਵੰਡਣ ਦੇ ਨਾਂ ਤੇ ਕਦੇ ਵੋਟ ਨਹੀਂ ਮੰਗਦੇ। ਅਸੀਂ ਕਹਿੰਦੇ ਆ ਕਿ ਆਓ ਆਪਾਂ ਵਧੀਆ ਸਕੂਲ ਬਣਾਈਏ, ਜਿੱਥੇ ਆਪਣੀ ਅਗਲੀ ਪੀੜ੍ਹੀ ਪੜ੍ਹ ਕੇ ਇਸ ਤਰ੍ਹਾਂ ਦਾ ਐਜੂਕੇਸ਼ਨ ਸਿਸਟਮ ਹੋਵੇ ਕਿ ਉਹ ਪੜ੍ਹ ਕੇ ਬਹੁਤ ਚੰਗੇ ਇਨਸਾਨ ਬਣਨ, ਵੱਡੇ ਅਹੁਦਿਆਂ ਤੇ ਜਾਣ, ਦੁਨੀਆ ਸਲਾਮ ਕਰੇ ਉਹਨਾਂ ਨੂੰ। ਅਸੀਂ ਚਾਹੁੰਦੇ ਹਾਂ ਚੰਗੇ ਹਸਪਤਾਲ ਬਣਨ, ਜਿੱਥੇ ਸਾਡੇ ਬਜ਼ੁਰਗਾਂ ਦਾ ਜਾਂ ਜੋ ਵੀ ਕੋਈ ਬਿਮਾਰ ਹੁੰਦਾ, ਉਹਦਾ ਇਸ ਤਰ੍ਹਾਂ ਦਾ ਇਲਾਜ ਹੋਵੇ ਕਿ ਉਹਨੂੰ ਇਹ ਲੱਗੇ ਕਿ ਦੁਨੀਆ ਦੇ ਸਭ ਤੋਂ ਬੈਸਟ ਕੇਅਰਿੰਗ ਹਸਪੀਟਲ ਮੇਰੇ ਕੋਲੇ ਨੇ, ਮੇਰੇ ਆਪਣੇ ਸੂਬੇ 'ਚ ਨੇ, ਮੇਰੇ ਕੋਲੇ ਸਭ ਤੋਂ ਵਧੀਆ ਡਾਕਟਰ ਨੇ। ਅਸੀਂ ਚਾਹੁੰਦੇ ਹਾਂ ਇਸ ਤਰ੍ਹਾਂ ਦਾ ਇਨਫਰਾਸਟ੍ਰਕਚਰ ਹੋਵੇ ਕਿ ਦੁਨੀਆ ਦੇਖਣ ਆਵੇ। ਅਸੀਂ ਚਾਹੁੰਦੇ ਹਾਂ ਕਿ ਰੋਜ਼ਗਾਰ ਇਸ ਤਰ੍ਹਾਂ ਦਾ ਪੈਦਾ ਹੋਵੇ ਕਿ ਕਿਸੇ ਘਰ ਦੇ ਵਿੱਚ ਕੋਈ ਬੇਰੁਜ਼ਗਾਰੀ ਜਿਹੜੀ ਹੈ ਉਹ ਚੁੱਲ੍ਹੇ ਦੀ ਅੱਗ ਨਾ ਬੁਝਾ ਸਕੇ। ਅਸੀਂ ਚਾਹੁੰਦੇ ਹਾਂ ਕਿ ਬਿਜਲੀ, ਪਾਣੀ ਇਹ ਸਾਡੀਆਂ ਮੁੱਢਲੀਆਂ ਸਹੂਲਤਾਂ ਨੇ। ਹਜੇ ਤੱਕ ਆਜ਼ਾਦੀ ਤੋਂ ਬਾਅਦ ਹਜੇ ਤੱਕ ਸੰਤਾਲੀ ਦੇ ਆਜ਼ਾਦ ਹੋਏ ਆ, ਪੰਜਾਬ ਦੇ ਵਿੱਚ ਸੰਵਿਧਾਨ ਲਾਗੂ ਹੋਇਆ, ਸੰਵਿਧਾਨ ਲਾਗੂ ਹੋਣ ਤੋਂ ਪਚੱਤਰ ਸਾਲ ਹੋ ਗਏ, ਹਜੇ ਤੱਕ ਸਾਡੇ ਕੋਲੇ ਬਿਜਲੀ ਪਾਣੀ ਨਹੀਂ ਇਹਨਾਂ ਨੇ ਪਹੁੰਚਾਇਆ। ਆ ਜਿਹੜੇ ਫਿਰਦੇ ਦੂਜੇ ਨਾ ਕਿ ਹੁਣ ਸਾਡੀ ਵਾਰੀ ਆਊਗੀ, ਸਾਡੀ ਵਾਰੀ ਆਊਗੀ, ਐਂ ਵਾਰੀ ਕਿਵੇਂ ਆ ਜਾਊਗੀ? ਤੁਸੀਂ ਪਹਿਲਾਂ ਤੁਹਾਡੀਆਂ ਵਾਰੀਆਂ ਆ ਗਈਆਂ, ਦਸ ਦਸ ਸਾਲ ਇਕੱਠੇ ਵੀ ਲਾਏ ਆ, ਤੁਸੀਂ ਕੀ ਕਰਤਾ ਉਹਦੇ ਚ? ਹਾਂ, ਵਾਰੀ ਜੇਲ੍ਹ ਦੀ ਆ ਸਕਦੀ ਹੈ, ਉਹ ਉਹ ਹੈਗੀ ਡਿਊ ਪਈ ਹੈ, ਕੋਈ ਧਮਕੀ ਨਹੀਂ ਹੈਗੀ, ਇਹ ਕਾਨੂੰਨ ਮੁਤਾਬਕ ਚੱਲੂ ਕੰਮ। ਜਿਹੜਾ ਜਿਹਦੀ ਵਾਰੀ ਆਉਂਦੀ ਜਾਊਗੀ ਆਪਣੀ ਵਾਰੀ ਲਾਈ ਜਾਵੇ, ਉਹ ਕਿਤੇ ਨਾਭੇ ਲਾ ਲੇ ਜਾਂ ਕਿਤੇ ਕੋਈ ਬੜੈਲ ਲਾ ਲੂਗਾ, ਕੋਈ ਇੱਥੇ ਕਪੂਰਥਲੇ ਲਾ ਲੂਗਾ, ਬੜਾ ਕੁਛ ਹੈਗਾ ਵਾਰੀਆਂ ਵਾਸਤੇ ਸਮਾਨ ਆਪਣੇ ਕੋਲੇ, ਕਿਉਂਕਿ ਇਹਨਾਂ ਨੇ ਪੰਜਾਬ ਲੁੱਟਿਆ ਹੋਇਆ, ਕਦੇ ਕਿਧਰੇ ਕਦੇ ਕਿਧਰੇ। ਮੈਨੂੰ ਤਾਂ ਕਈਆਂ ਦਾ ਇਹ ਨਹੀਂ ਪਤਾ ਲੱਗਦਾ ਅੱਜ ਕੱਲ੍ਹ ਕਿਹੜੀ ਪਾਰਟੀ 'ਚ ਨੇ ਇਹ, ਉਹਨਾਂ ਨੂੰ ਖੁਦ ਨੂੰ ਨਹੀਂ ਪਤਾ ਲੱਗਦਾ ਕਿ ਅੱਜ ਕਿਹੜੀ ਪਾਰਟੀ ਵੱਲੋਂ ਬੋਲ ਰਹੇ ਆ। ਭਾਈ ਕਿਤੇ ਹੈ, ਆਪ ਕਿਤੇ ਹੈ, ਤਹਾਂ ਵਾਲੀ ਮੰਜ਼ਿਲ ਤੇ ਝੰਡਾ ਹੋਰ ਹੈ, ਥੱਲੇ ਵਾਲੀ ਤੇ ਹੋਰ ਹੈ, ਜੇ ਕਿਤੇ ਪੌੜੀਆਂ ਦੇ ਵਿਚਾਲੇ ਇਕੱਠੇ ਹੋ ਗਏ ਪਤਾ ਨਹੀਂ ਲੱਗ ਰਿਹਾ ਕਿਹੜੀ ਪਾਰਟੀ 'ਚ ਹੋ ਜਾਣਗੇ। ਉਹ ਉਹ ਵੀ ਦੱਸੋ, ਕਹਿੰਦੇ ਅਸੀਂ ਪੰਜਾਬ ਨੂੰ ਬਦਲਾਂਗੇ, ਬੜੇ ਸਮਾਜ ਨੂੰ ਵੰਡਣ ਵਾਲੇ ਬਿਆਨ ਦੇ ਰਹੇ ਆ।
ਸਾਨੂੰ ਸਕੂਲ ਚਾਹੀਦੇ ਆ, ਹਸਪਤਾਲ ਚਾਹੀਦੇ ਆ, ਸਾਨੂੰ ਵਧੀਆ ਸੜਕਾਂ ਚਾਹੀਦੀਆਂ, ਸਾਨੂੰ ਵਪਾਰ ਸਾਡਾ ਨੰਬਰ ਇੱਕ ਚਾਹੀਦਾ, ਸਾਨੂੰ ਰੋਜ਼ਗਾਰ ਚਾਹੀਦੇ ਹੈ। ਪਚਵੰਜਾ ਹਜ਼ਾਰ ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਤੁਹਾਡਾ ਪੁੱਤ, ਤੁਹਾਡਾ ਭਤੀਜਾ, ਤੁਹਾਡਾ ਛੋਟਾ ਭਰਾ, ਤੁਹਾਡਾ ਵੱਡਾ ਭਰਾ ਮੰਨ ਲਓ ਜਿਹੜਾ ਵੀ। ਬਿਜਲੀ, ਖੇਤਾਂ ਵਾਲੀ ਬਿਜਲੀ ਦੀ ਗੱਲ ਕਰ ਲੈਂਦੇ ਪਹਿਲਾਂ। ਖੇਤਾਂ ਵਾਲੀ ਬਿਜਲੀ ਆਉਂਦੀ ਹੈ, ਦਿਨੇ ਆਉਂਦੀ ਹੈ ਨਾ, ਕੋਈ ਘਾਟ ਤਾਂ ਨਹੀਂ ਹੈਗੀ ਨਾ? ਖੇਤਾਂ ਵਾਲੀ ਬਿਜਲੀ ਦਿਨੇ ਆਉਂਦੀ ਹੈ। ਜਿਹੜੀ ਘਰਾਂ ਵਾਲੀ ਬਿਜਲੀ ਹੈ, ਨੱਬੇ ਪਰਸੈਂਟ ਦੇ ਕਰੀਬ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਨਾ। ਅੱਜ ਗੋਇੰਦਵਾਲ ਸਾਹਿਬ ਵਾਲਾ ਥਰਮਲ ਪਲਾਂਟ ਸਰਕਾਰ ਨੇ ਖਰੀਦਿਆ ਨਾ। ਝਾਰਖੰਡ ਦੇ ਵਿੱਚ ਪਛਵਾੜਾ ਕੋਲ ਕੋਲੇ ਦੀ ਖਾਨ ਜਿਹੜੀ ਉਹ ਚਲਾਈ ਹੈ। ਅੱਜ ਸਾਡੇ ਅੱਜ ਸਾਡੇ ਥਰਮਲ ਪਲਾਂਟਾਂ ਕੋਲੇ ਸਤਾਈ ਸਤਾਈ ਦਿਨ ਦਾ ਕੋਲਾ ਸਟਾਕ ਦੇ ਵਿੱਚ ਪਿਆ। ਹੁਣ ਉਹ ਖਬਰਾਂ ਨਹੀਂ ਆਉਂਦੀਆਂ, ਪੰਜਾਬ ਮੇਂ ਛਾ ਸਕਤਾ ਹੈ ਅੰਧੇਰਾ, ਸਿਰਫ ਇੱਕ ਦਿਨ ਕਾ ਕੋਇਲਾ ਬਚਾ, ਦੋ ਦਿਨ ਕਾ ਕੋਲਾ ਬਚਾ। ਉਹ ਖਬਰਾਂ ਨਹੀਂ ਆਉਂਦੀਆਂ ਹੁਣ। ਇਹ ਨੀਤਾਂ ਨੀਤਾਂ ਨੂੰ ਮੁਰਾਦਾਂ ਹੈ, ਨੀਤਾਂ ਮਾੜੀਆਂ ਇਹਨਾਂ ਦੀਆਂ, ਇਹ ਨੀਤਾਂ ਨੂੰ ਮੁਰਾਦਾਂ ਹੈ। ਸੋ ਵੀਰੋ, ਇਹ ਦਸ ਸਾਲ ਪਹਿਲਾਂ ਇਹਨਾਂ ਨੇ ਅਕਾਲੀ ਦਲ ਨੇ ਇਕੱਠੇ ਲਾਏ, ਪੰਜ ਪੰਜ ਦੀਆਂ ਵਾਰੀਆਂ ਬੰਨੀਆਂ ਕੈਪਟਨ ਨੇ। ਜੇ ਆਪਾਂ ਪਿਛਲੇ ਵੀਹ ਸਾਲ ਦੀ ਸੋਚ ਲਈਏ ਨਾ, ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਸੱਤ ਕੈਪਟਨ, ਸੱਤ ਤੋਂ ਸਤਾਰਾਂ ਬਾਦਲ ਅਕਾਲੀ ਦਲ, ਸਤਾਰਾਂ ਤੋਂ ਬਾਈ ਫੇਰ ਕੈਪਟਨ, ਯਾਨੀ ਕਿ ਤੇਈ ਸਾਲ, ਅੱਜ ਪੱਚੀ ਹੋ ਗਈ, ਤੇਈ ਸਾਲ ਬਾਅਦ ਅੱਜ ਫੇਰ ਕਹੀ ਜਾਂਦੇ ਨੇ ਸਾਡੀ ਵਾਰੀ ਆਊਗੀ। ਕਿਉਂ ਆਊਗੀ ਵੀ? ਇਹ ਕੋਈ ਪਾਣੀ ਦੀ ਵਾਰੀ ਹੈ ਵੀ ਬਾਰਾਂ ਵੱਜ ਕੇ ਵੀਹ ਮਿੰਟ ਤੇ ਅਸੀਂ ਨੱਕਾ ਵੱਢ ਲੈਣਾ? ਹੁਣ ਨਹੀਂ ਆਉਂਦੀ। ਆਊਗੀ ਵਾਰੀ ਇਹਨਾਂ ਦੀ? ਕੋਈ ਕੰਮ ਕੀਤਾ ਵਾਰੀ ਵਾਲਾ ਇਹਨਾਂ ਨੇ? ਤੁਹਾਡੀ ਵਾਰੀ ਆਊਗੀ ਜੀ, ਕਹਿਤਾ ਉਹਨਾਂ ਨੂੰ। ਸੋ ਵੀਰੋ, ਇਹਨਾਂ ਨੂੰ ਅਸਲ 'ਚ ਪਤਾ ਹੀ ਨਹੀਂ ਸੀ, ਇਹਨਾਂ ਨੇ ਕਦੇ ਸੁਪਨੇ 'ਚ ਵੀ ਨਹੀਂ ਸੋਚਿਆ ਸੀ ਕਿ ਕੋਈ ਤੀਜਾ ਸਾਡਾ ਹਿਸਾਬ ਲੈਣ ਵੀ ਆ ਜਾਊਗਾ। ਇਹਨਾਂ ਨੂੰ ਤਾਂ ਆਪਸ 'ਚ ਨੂਰਾ ਕੁਸ਼ਤੀ ਖੇਡਦੇ ਸੀ, ਪੰਜ ਸਾਲ ਮੈਂ, ਪੰਜ ਸਾਲ ਤੂੰ, ਤੂੰ ਆ ਗਿਆ ਤੂੰ ਮੈਨੂੰ ਕੁਛ ਨਾ ਕਹੀਂ, ਮੈਂ ਆ ਗਿਆ ਮੈਂ ਤੈਨੂੰ ਕੁਛ ਨਹੀਂ ਕਹਿੰਦਾ, ਪੰਜਾਬ ਨੂੰ ਲੁੱਟੀ ਜਾਂਦੇ ਆ। ਤੇ ਵੈਸੇ ਬਿਆਨ ਦੇਣ 'ਚ ਇੱਕ ਦੂਜੇ ਨਾਲ ਲੜੀ ਜਾਇਆ ਕਰਾਂਗੇ। ਅਖਬਾਰ ਖਬੂਰ 'ਚ ਲੋਕ ਸਮਝਦੇ ਲੈ ਵੀ ਇਹ ਤਾਂ ਬਹੁਤ ਦੁਸ਼ਮਣੀ ਆਪਸ 'ਚ ਇਹਨਾਂ ਦੀ, ਤਾਂ ਇਹ ਤਾਂ ਜੇ ਕਿਤੇ ਆਪਸ 'ਚ ਇੱਕ ਦੂਜੇ ਦੇ ਸਾਹਮਣੇ ਹੋ ਗਏ ਤਾਂ ਜੁੰਡਮ ਜੁੰਡੀ ਹੋ ਜਾਣਗੇ, ਤਾਂ ਥੱਪੜੋ ਥੱਪੜੀ ਹੋ ਜਾਣਗੇ। ਪਰ ਨਹੀਂ ਵੀਰੋ, ਇਹ ਇਕੱਠੇ ਰੋਟੀਆਂ ਖਾਂਦੇ ਆ, ਸਭ ਇਹ ਮਿਲੇ ਹੋਏ ਆ, ਸਭ ਰਲੇ ਹੋਏ ਆ।
ਜੀ, ਇਹੀ ਚੱਲਦਾ ਰਿਹਾ। ਪੰਜਾਬ ਹੈ ਇੱਕ ਨੰਬਰ ਦਾ ਸੂਬਾ ਸੀ, ਅੱਜ ਕਿੱਥੇ ਲਿਆ ਕੇ ਮਾਰਿਆ। ਹਰ ਗੱਲ ਭਗਵੰਤ ਮਾਨ ਦੇ ਨਾਲ ਲਾ ਦੋ। ਹੜ੍ਹ ਆਏ, ਕਹਿੰਦੇ ਭਗਵੰਤ ਮਾਨ ਲੈ ਕੇ ਆਇਆ। ਲੈ ਮੈਂ ਮੈਂ ਹਿਮਾਚਲ ਦੇ ਵਿੱਚ ਤਾਂ ਕਾਂਗਰਸ ਦੀ ਸਰਕਾਰ ਹੈ, ਉਹਨਾਂ ਨੂੰ ਕਹਿੰਦੇ ਰੋਕ ਲੈਂਦੇ ਫਿਰ। ਮੈਂ ਪਹਾੜ ਉੱਥੋਂ ਸੁੱਖੂ ਤੋਂ ਮੈਂ ਲੈ ਕੇ ਆਇਆ। ਮੈਕਸੀਕੋ 'ਚ ਹੜ੍ਹ ਆਏ ਪਏ ਨੇ, ਉੱਤਰਾਖੰਡ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ, ਉਹ ਰੋਕ ਲੈਂਦੇ। ਜੰਮੂ ਕਸ਼ਮੀਰ 'ਚ ਇਹਨਾਂ ਨੇ ਯੂਟੀ ਬਣਾ ਕੇ ਆਪਦਾ ਰਾਜ ਬਣਾਇਆ, ਉੱਥੇ ਰੋਕ ਲੈਂਦੇ। ਇਹ ਤਾਂ ਕੁਦਰਤ ਹੈ ਜੀ, ਕੁਦਰਤ ਹੈ ਜਨਾਬ। ਆਪਾਂ ਪਰ ਸ਼ੁਰੂ ਕਰਤਾ, ਵੀਹ ਹਜ਼ਾਰ ਰੁਪਇਆ ਇੱਕ ਏਕੜ ਦਾ ਮੁਆਵਜ਼ਾ ਦੇਣ ਲੱਗੇ ਜੀ। ਵੀਹ ਹਜ਼ਾਰ ਸਾਡੇ ਦੇਸ਼ 'ਚ ਕਦੇ ਮਿਲਿਆ ਨਹੀਂ। ਇਹ ਤਾਂ ਇਹ ਤਾਂ ਹੜ੍ਹਾਂ 'ਚ ਵੀ ਰਾਜਨੀਤੀ ਕਰਦੇ ਰਹੇ ਆ। ਜੌਂਗਾ ਜਿਹਾ ਲੈ ਕੇ ਆ ਗਏ, ਫੋਟੋ ਖਿਚਾ ਕੇ ਚਲੇ ਗਏ। ਉਹ ਇੱਕ ਲੈ ਕੇ ਆਇਆ ਸੀ ਪ੍ਰਤਾਪ ਬਾਜਵਾ, ਪਤਾ ਨਹੀਂ ਕਿੱਥੋਂ ਲਿਆਇਆ ਉਹ ਜੁਗਾੜ ਜਾ, ਤੇ ਉਹ ਉਹ ਪਾਣੀ 'ਚ ਵੜ ਲਿਆ, ਕਹਿੰਦਾ ਮੈਂ ਲੋਕਾਂ ਨੂੰ ਬਚਾਉਣ ਚੱਲਿਆ। ਉਹ 'ਚ ਬਾਰਾਂ ਬੰਦੇ ਬਹਿ ਸਕਦੇ, ਨੌ ਤਾਂ ਘਰੋਂ ਹੀ ਲੈ ਕੇ ਗਿਆ ਸੀ ਆਪਣੇ ਵੱਲੋਂ। ਇੱਕ ਫੋਟੋਗ੍ਰਾਫਰ, ਇੱਕ ਭਰਾ, ਇੱਕ ਛੋਟਾ ਭਰਾ, ਵੱਡਾ ਭਰਾ, ਪਤਾ ਨਹੀਂ ਕੌਣ ਕੌਣ, ਆਪਦੇ ਵਰਕਰ। ਬਾਰਾਂ ਚੋਂ ਨੌ ਉਸ ਉਹ ਸੀ ਸਵਾਰੀਆਂ ਲੈ ਕੇ ਗਿਆ ਸੀ। ਮੈਂ ਵਿਧਾਨ ਸਭਾ 'ਚ ਪੁੱਛਿਆ, ਮੈਂ ਕਿ ਜਿਹੜੇ ਬਾਕੀ ਰਹਿ ਗਏ ਤਿੰਨ, ਜਿਹੜੇ ਤਿੰਨ ਬਚਾ ਕੇ ਲਿਆਏ, ਲੈ ਮੈਂ ਪਾਸ ਬਣਾਉਣਾ, ਉਹਨਾਂ ਨੂੰ ਵਿਧਾਨ ਸਭਾ 'ਚ ਦਿਖਾ ਦੇ ਕਿੱਥੇ ਬਚਾ ਕੇ ਲਿਆਏ। ਫੋਟੋ ਖਿਚਾਈ, ਕਹਿੰਦਾ ਚਲੋ ਬਸ ਠੀਕ ਹੋ ਗਿਆ, ਭਗਵੰਤ ਮਾਨ ਨੂੰ ਗਾਲਾਂ ਕੱਢੀਏ, ਚਲੋ ਬਸ ਬਹੁਤ ਆ ਗਿਆ ਇਹਨਾਂ ਦਾ ਕੰਮ। ਬਸ ਉੱਥੇ ਉੱਥੇ ਸਾਰਾ ਕੁਝ ਆਪਣਿਆਂ ਕੋਲੇ। ਧੰਨਵਾਦ ਜੀ, ਧੰਨਵਾਦ। ਕੋਈ ਗੱਲ ਨਹੀਂ, ਮੈਂ ਲੈ ਲੂੰ ਲੈ ਲੂੰ ਜੀ। ਦੇਖੋ ਗੱਲ ਇਹ ਹੈ, ਤਰਨਤਾਰਨ ਵਾਲੇ ਹੋ ਤੁਸੀਂ, ਮਾਝੇ ਵਾਲੇ ਹੋ, ਤੁਸੀਂ ਹਮੇਸ਼ਾ ਵੱਡੇ ਵੱਡੇ ਫੈਸਲੇ ਕੀਤੇ ਆ। ਮਾਝੇ ਨੇ ਸੰਕਟ ਵੀ ਮੁਸ਼ਕਲਾਂ ਬਹੁਤ ਝੱਲੀਆਂ। ਸਭ ਤੋਂ ਵੱਧ ਪਰਚੇ ਇੱਥੇ ਹੋਏ ਹੋਏ ਆ ਜਨਾਬ, ਘਰ ਘਰ ਪਰਚਾ, ਲੋਕ ਡਰਨ ਲਾਤੇ ਪਰਚਿਆਂ ਤੋਂ, ਕਈ ਪੀੜ੍ਹੀਆਂ ਡਰਦੀਆਂ ਨੇ ਪਰਚਿਆਂ ਤੋਂ। ਤੇ ਇਹ ਕੀ ਕਹਿੰਦੇ ਆ? ਇਹ ਕਹਿੰਦੇ ਸਭ ਤੋਂ ਵੱਧ ਸਮਗਲਰ ਤੇ ਗੈਂਗਸਟਰ ਇੱਥੇ ਹੀ ਨੇ। ਲੈ ਦੱਸੋ, ਆਹ ਬਦਨਾਮ ਕਰਕੇ ਜਾਂਦੇ ਆ ਇਸ ਇਲਾਕੇ ਨੂੰ। ਉਹ ਜਨਾਬ ਜੀ, ਜੇ ਤੁਸੀਂ ਸਕੂਲ ਨਹੀਂ ਬਣਾਓਗੇ, ਕਾਲਜ ਨਹੀਂ ਬਣਾਓਗੇ, ਤੁਸੀਂ ਕੋਈ ਵਪਾਰ ਨਹੀਂ ਇੱਥੇ ਲੈ ਕੇ ਆਓਗੇ, ਕੋਈ ਫੈਕਟਰੀ ਲੈ ਕੇ ਆਓਗੇ, ਫਿਰ ਲੋਕ ਕਰਨਗੇ ਕੀ? ਰੋਟੀ ਤਾਂ ਖਾਣੀ ਹੈ। ਲੋਕ ਜਾਣਗੇ ਕਿੱਧਰ ਨੂੰ? ਸਾਡੇ ਬੱਚੇ ਫਿਰ ਭਟਕ ਜਾਂਦੇ ਨੇ, ਗਲਤ ਸੰਗਤ 'ਚ ਪੈ ਜਾਂਦੇ ਨੇ। ਤੁਸੀਂ ਕੰਮ ਤੇ ਲਾ ਦਿਓ। ਤੁਸੀਂ ਮੈਨੂੰ ਦੱਸੋ, ਤੁਸੀਂ ਦੱਸੋ, ਤੁਹਾਡੀ ਕੋਈ ਰਿਸ਼ਤੇਦਾਰੀ 'ਚ, ਤੁਹਾਡੇ ਕੋਈ ਦੋਸਤ ਮਿੱਤਰ ਦੇ ਜਾਂ ਕੋਈ ਹੋਰ ਕਿਤੇ ਭਾਈਚਾਰੇ 'ਚ ਕੋਈ ਇਹੋ ਜਿਹੇ ਬੰਦੇ ਨੂੰ ਜਾਣਦੇ ਹੋ ਜਿਹੜਾ ਨੌਕਰੀ ਵੀ ਕਰਦਾ ਤੇ ਚਿੱਟਾ ਵੀ ਲੈਂਦਾ? ਨਾ, ਹੋ ਨਹੀਂ ਸਕਦਾ। ਉਹਦੇ ਕੋਲ ਟਾਈਮ ਹੀ ਨਹੀਂ ਹੁੰਦਾ। ਜੇ ਉਹ ਕੰਮ ਤੋਂ ਆਊਗਾ, ਆ ਕੇ ਬੱਚਿਆਂ ਨਾਲ ਪਰਿਵਾਰ ਨਾਲ ਖੇਡ ਕੇ, ਨਹਾ ਕੇ ਰੋਟੀ ਖਾ ਕੇ ਸੌਂ ਜਾਊਗਾ, ਸਵੇਰੇ ਫੇਰ ਕੰਮ ਤੇ। ਵਿਹਲਾ ਮਨ ਸ਼ੈਤਾਨੀ ਦਾ ਘਰ। ਇਹਨਾਂ ਨੇ ਆਪਦੇ ਤਾਂ ਘਰ ਛੱਤ ਲਏ, ਆਪਦੇ ਤਾਂ ਪਾ ਲਏ ਮਹਿਲ ਪਹਾੜਾਂ 'ਚ, ਪਤਾ ਨਹੀਂ ਕਿੱਥੇ ਕਿੱਥੇ ਜ਼ਮੀਨਾਂ ਲੈ ਲੀਆਂ। ਪੰਜਾਬ ਨੂੰ ਐਂ ਛੱਡਤਾ ਲਾਵਾਰਸ। ਪੰਜਾਬ ਨੂੰ ਤਾਂ ਆਟਾ ਦਾਲ ਸਕੀਮ 'ਚ ਹੀ ਲਈ ਫਿਰਦੇ ਆ, ਬਸ ਇੱਥੇ ਹੀ ਫਿਰਦੇ ਰਹੋ, ਇੱਥੇ ਹੀ ਫਿਰਦੇ ਰਹੋ। ਸੋ ਇਸ ਕਰਕੇ ਵੀਰੋ, ਆਪਾਂ ਬਦਲਣਾ ਹੈ ਸਿਸਟਮ।
ਦੇਖੋ, ਇਹਦੇ ਨਾਲ ਨਾ ਤਾਂ ਉਹਨਾਂ ਦੀ ਸਰਕਾਰ ਬਣਦੀ ਹੈ ਕਿਸੇ ਦੀ, ਨਾ ਕਾਂਗਰਸ ਦੀ, ਨਾ ਅਕਾਲੀ ਦਲ ਦੀ, ਨਾ ਕਿਸੇ ਦੀ ਨਹੀਂ ਬਣਦੀ ਸਰਕਾਰ ਇਹ ਇਸ ਸੀਟ ਨਾਲ, ਨਾ ਹੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕੋਈ ਕੋਈ ਵਾਧਾ ਘਾਟਾ ਹੁੰਦਾ। ਪਰ ਹਾਂ, ਇੰਨਾ ਕੁ ਤੁਹਾਡੇ ਇਲਾਕੇ ਦਾ ਇੱਕ ਅਹਿਸਾਨ ਸਾਡੇ ਤੇ ਰਹਿ ਜਾਊਗਾ ਕਿ ਯਾਰ ਮਾਝੇ ਵਾਲਿਆਂ ਨੇ, ਤਰਨਤਾਰਨ ਵਾਲਿਆਂ ਨੇ ਦੁਬਾਰਾ ਸਾਡੇ ਤੇ ਵਿਸ਼ਵਾਸ ਕੀਤਾ। ਹੁਣ ਇਹਨਾਂ ਦਾ ਦਿਲ ਜਿਹੜਾ ਉਹ ਜੇ ਇਹਨਾਂ ਨੇ ਵੱਡਾ ਦਿਖਾਇਆ ਤਾਂ ਆਪਾਂ ਨੂੰ ਦੁੱਗਣਾ ਦਿਲ ਕਰਕੇ ਦਿਖਾਉਣਾ ਚਾਹੀਦਾ। ਮੰਗ ਪੱਤਰ ਮੰਗ ਪੱਤਰ ਤੁਹਾਡੇ ਹੋਣਗੇ, ਤੁਹਾਡਾ ਪੁਲ ਇਹ ਹੋਊਗਾ, ਮੰਗ ਪੱਤਰ ਮੇਰੇ ਕੋਲੇ ਆਉਣਗੇ, ਦਸਤਖਤ ਮੇਰੇ ਹੋਣਗੇ, ਇਹ ਮੈਂ ਤੁਹਾਨੂੰ ਕਹਿ ਦਿੰਦਾ ਬਸ।